ਹੁਣ ਸਾਨੂੰ ਇਹਨਾਂ ਦੀ ਬਦੌਲਤ ਮਿਲਦੀ।
ਹਾਂ, ਅੱਗੋਂ ਪਹਿਲਾਂ ਨਾਨੀ ਨਾਨੇ ਨੇ ਚਾਅ ਚਾਅ ਕੀਤਾ, ਫਿਰ ਮਾਮਾ ਮਾਮੀ, ਅੱਗੋਂ ਫਿਰ ਅੱਗੋਂ ਭਰਜਾਈਆਂ ਕਰਦੀਆਂ। ਕਈ ਥਾਵਾਂ 'ਤੇ ਨਹੀਂ ਵੀ ਕਰਦੀਆਂ, ਪਰ ਇਹ ਕਰਦੀ ਆ। ਤੂੰ ਵੀ ਇੱਦਾਂ ਜਾਂਦੀ ਹੁੰਦੀ ਸੀ ਨਿੱਕੇ ਹੁੰਦੇ ਛੁੱਟੀਆਂ 'ਚ? ਤੂੰ ਕਿੱਥੇ ਜਾਂਦੀ ਸੀ?
ਮਾਸੀ ਦੇ।
ਮਾਸੀਆਂ ਦੇ ਵੀ ਜਾਂਦੇ ਸੀ ਆਪਾਂ, ਪਰ ਜ਼ਿਆਦਾ ਨਾਲ ਸਾਰੇ ਇਕੱਠੇ ਇੱਧਰ ਹੁੰਦੇ ਸੀਗੇ। ਮਾਸੀਆਂ ਦੇ ਨਿਆਣੇ ਸਾਰੇ ਇਕੱਠੇ ਹੋ ਕੇ ਨਾ ਇੱਧਰ ਤੰਗ ਕਰਨ ਆਉਂਦੇ ਸੀਗੇ। ਹਾਂ, ਮੱਝਾਂ। ਹਾਂਜੀ, ਕਿੱਦਾਂ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆ ਨਵੇਂ ਦਿਨ ਨਵੇਂ ਬਲੌਗ ਦੇ ਵਿੱਚ। ਤੁਸੀਂ ਦੇਖਦੇ ਹੋਵੋਗੇ ਨਵੇਂ ਘਰ 'ਚ ਕਿੱਥੇ ਪਹੁੰਚੇ ਆ। ਅਸੀਂ ਪਹੁੰਚੇ ਆਪਣੇ ਨਾਨਕੇ ਘਰ ਦੇ ਵਿੱਚ। ਨਿੱਕੇ ਹੁੰਦੇ ਅਸੀਂ ਜਦੋਂ ਛੁੱਟੀਆਂ ਹੁੰਦੀਆਂ ਸੀ ਗਰਮੀਆਂ ਦੀਆਂ ਨਾ, ਤਾਂ ਨਾਨਕੇ ਪਿੰਡ ਆਉਂਦੇ ਸੀਗੇ, ਨਾਨਾ ਨਾਨੀ ਨੂੰ ਮਿਲਦੇ ਸੀਗੇ। ਉਹ ਤਾਂ ਚਲੋ ਹੁਣ ਹੈਗੇ ਨਹੀਂਗੇ, ਪਰ ਅੱਗੋਂ ਪਰਿਵਾਰ, ਅੱਗੋਂ ਭਰਾ ਜਿਹੜੇ ਨੇ ਉਹ ਹੈਗੇ ਨੇ ਤੇ ਭਰਜਾਈਆਂ ਹੈਗੀਆਂ ਨੇ। ਪਰੌਂਠੇ ਲੱਗੀ ਬਣਾਉਣ ਸਾਡੇ ਵਾਸਤੇ, ਚਾਅ ਕਰਦੀ ਆ। ਸਤਿ ਸ਼੍ਰੀ ਅਕਾਲ। ਨਿੱਕੀ ਭਰਜਾਈ ਹੈ ਮੇਰੀ, ਨਿੱਕੀ ਭਰਜਾਈ ਹੈ। ਕੀ ਬਣਾਉਣ ਲੱਗੀ ਸਾਡੇ ਵਾਸਤੇ?
ਆਲੂ ਦੇ ਪਰੌਂਠੇ।
ਵਾਹ ਜੀ ਵਾਹ ਜੀ ਵਾਹ ਜੀ ਵਾਹ ਜੀ ਵਾਹ। ਪਹਿਲਾਂ ਨਿੱਕੇ ਹੁੰਦੇ ਆਉਂਦੇ ਸੀਗੇ, ਨਾਨੀ ਕਰਦੀ ਸੀ ਚਾਅ, ਫਿਰ ਮਾਮੀਆਂ, ਹੁਣ ਭਰਜਾਈਆਂ ਕਰਦੀਆਂ ਨੇ। ਤੇ ਨਾਨਕੇ ਘਰ ਦਾ ਇਹੀ ਜਿਹੜਾ ਆ ਸਵਾਦ ਹੁੰਦਾ ਆ। ਉਹ ਭਰਾ ਆ ਨਹਾਉਣ ਦੀ ਤਿਆਰੀ ਲੱਗਾ ਕਰਨ। ਇਹਨੂੰ ਯਾਰ ਗੇਟ ਖੁੱਲ੍ਹਾ ਨਾ, ਇਹਨੇ ਬਾਹਰ ਚਲੇ ਜਾਣਾ ਆ। ਇਹ ਪਿੰਡ ਦੇ ਨਜ਼ਾਰੇ, ਪਿੰਡ ਦੇ ਵਿੱਚ ਆ ਕੇ ਜਿਹੜਾ ਨਜ਼ਾਰਾ ਆਉਂਦਾ ਆ, ਸ਼ਹਿਰਾਂ ਦੇ ਵਿੱਚ ਰਹਿ ਰਹਿ ਕੇ ਜਦੋਂ ਕਦੇ ਕਦੇ ਪਿੰਡ 'ਚ ਆਈਦਾ ਤਾਂ ਜ਼ਿਆਦਾ ਨਜ਼ਾਰਾ ਆਉਂਦਾ ਆ। ਆਹ ਇਹਨੂੰ ਤਾਂ ਤੁਸੀਂ ਜਾਣਦੇ ਹੀ ਹੋ, ਰਮਨਪ੍ਰੀਤ ਕੌਰ। ਆ ਪਹਿਲਾਂ ਇੱਦਾਂ ਬਣੇ ਹੁੰਦੇ ਪਿੰਡ ਘਰ, ਕਿੰਨੇ ਸੋਹਣੇ। ਜਦੋਂ ਵੀ ਪਿੰਡ ਨਾਨਕੇ ਆਈਦਾ, ਪੁਰਾਣੀਆਂ ਯਾਦਾਂ ਜਿਹੜੀਆਂ ਤਾਜ਼ਾ ਹੋ ਜਾਂਦੀਆਂ। ਹੁਣ ਤਾਂ ਗੇੜਾ ਘੱਟ ਲੱਗਦਾ, ਪਰ ਕੋਸ਼ਿਸ਼ ਕਰੀਦੀ ਜਦੋਂ ਵੀ ਆਈਏ ਤਾਂ ਜ਼ਰੂਰ ਆਈਏ, ਕਿਉਂਕਿ ਪਟਿਆਲੇ ਦੇ ਨਾਲ ਹੀ ਆ ਪਿੰਡ ਸ਼ੇਖਪੁਰਾ, ਪੰਜਾਬੀ ਯੂਨੀਵਰਸਿਟੀ, ਤੇ ਇੱਥੇ ਆ ਜਾਈਦਾ। ਜਦੋਂ ਵੀ ਘਰੇ ਆਈਦਾ ਉਦੋਂ ਇੱਥੇ ਆਈਦਾ। ਕਦੇ ਕਦੇ ਨਹੀਂ ਆ ਹੁੰਦਾ ਟਾਈਮ ਦੀ ਘਾਟ ਕਰਕੇ, ਤੇ ਆਪਾਂ ਹੁਣ ਇੱਥੇ ਆਏ ਹੋਏ ਆ ਪਿੰਡ। ਆਨੰਦ ਆਉਂਦਾ ਆਪਣੇ ਪਿੰਡ ਦੇ ਵਿੱਚ ਆ ਕੇ, ਜਿੱਥੇ ਬਚਪਨ ਵੀ ਬੀਤਿਆ, ਜਿੱਥੇ ਛੁੱਟੀਆਂ ਹੁੰਦੀਆਂ ਗਰਮੀ ਦੀਆਂ, ਮਿੰਟੋ ਮਿੰਟੀ ਇੱਥੇ ਆ ਜਾਣਾ, ਨਾਨੀ ਕੋਲੇ ਜਾਣਾ, ਨਾਨੀ ਕੋਲੇ ਜਾਣਾ। ਨਾਨੀ ਕੋਲੇ ਜਦੋਂ ਜਾਓ ਤਾਂ ਭਾਂਤ ਭਾਂਤ ਦੀਆਂ ਚੀਜ਼ਾਂ ਖਾਣ ਨੂੰ ਮਿਲਦੀਆਂ ਹੁੰਦੀਆਂ।
ਤੇ ਹੁਣ ਸਾਨੂੰ ਇਹਨਾਂ ਦੀ ਬਦੌਲਤ ਮਿਲ ਗਈ।
ਹਾਂ, ਅੱਗੋਂ ਪਹਿਲਾਂ ਨਾਨੀ ਨਾਨੇ ਨੇ ਚਾਅ ਚਾਅ ਕੀਤਾ, ਫਿਰ ਮਾਮਾ ਮਾਮੀ, ਅੱਗੋਂ ਫਿਰ ਅੱਗੋਂ ਭਰਜਾਈਆਂ ਕਰਦੀਆਂ। ਕਈ ਥਾਵਾਂ 'ਤੇ ਨਹੀਂ ਵੀ ਕਰਦੀਆਂ, ਪਰ ਇਹ ਕਰਦੀ ਆ। ਇਸ ਕਰਕੇ ਜੀਅ ਲੱਗ ਜਾਂਦਾ। ਦੋਵੇਂ ਲੱਗੀਆਂ ਨੇ ਸਾਰੇ ਟੱਬਰ ਵਾਸਤੇ।
ਤੇ ਆਪਾਂ ਛੁੱਟੀ ਲੈ ਕੇ ਨਹੀਂ ਸੀ ਆਏ, ਆਪਾਂ ਸ਼ਨੀਵਾਰ ਐਤਵਾਰ ਦੀ ਸਾਨੂੰ ਛੁੱਟੀ ਹੁੰਦੀ ਆ, ਆਪਾਂ ਉਸ ਹਿਸਾਬ ਨਾਲ ਆਏ ਸੀਗੇ, ਪਰ ਮੇਰਾ ਇੰਨਾ ਜੀ ਲੱਗ ਰਿਹਾ ਨਾ ਵੀ ਮੈਂ ਮਜਬੂਰ ਹੋ ਗਈ ਅੱਜ ਛੁੱਟੀ ਲੈਣ 'ਚ।
ਅੱਜ ਸੋਮਵਾਰ ਆ, ਅੱਜ ਜਾਣਾ ਸੀ ਅੱਜ ਆਪਾਂ ਕੰਮ 'ਤੇ ਸ਼ਾਮ ਨੂੰ, ਪਰ ਆਪਾਂ ਛੁੱਟੀਆਂ ਲੈ ਲਈਆਂ ਕਿਉਂਕਿ ਆਪਾਂ ਨੂੰ ਇੱਥੇ ਬੜਾ ਆਪਾਂ ਰਾਤ ਨੂੰ ਵੈਸੇ ਵੀ ਕਿਹੜਾ ਸੁੱਤੇ, ਗੱਲਾਂ ਮਾਰਦੇ ਰਹੇ।
ਹਾਂ, ਅੱਜ ਤੱਕ ਆਪਾਂ ਵੈਸੇ ਰਾਤ ਰਹੇ ਨਹੀਂ, ਆਉਂਦੇ ਆ, ਪਰ ਆਪਾਂ ਲੇਟ ਨਾਈਟ ਚੱਲ ਜੀਦਾ 11-12 ਵਜੇ ਤੱਕ ਵੀ, ਪਰ ਰਹੇ ਨਹੀਂ ਕਦੇ ਵੀ।
ਥੰਬਨੇਲ ਵੀ ਮੈਂ ਆਹੀ ਲਾਊਂਗਾ ਤੁਹਾਡੇ ਦੋਵਾਂ ਦਾ ਨਾਲ ਪਰੌਂਠੇ। ਆ ਨਿੱਕਾ ਭਰਾ ਭੱਜਾ ਜਾਂਦਾ ਆ, ਦੇਖ ਆਂਦਾ ਨਹੀਂ ਕੈਮਰੇ 'ਚ ਨਹੀਂ ਆਉਂਦਾ, ਕੈਮਰੇ 'ਚ ਨਹੀਂ ਆਉਂਦਾ ਇਹ।
ਉਹਦੇ ਸਵੇਰ ਦੇ ਨਹਾ ਹੀ ਰਹੇ ਆ, ਪਰ ਅਜੇ ਤੱਕ ਨਹਾਤੇ ਨਹੀਂ।
ਪਿਛਲੇ 1.5 ਘੰਟੇ ਤੋਂ ਨਹਾ ਰਿਹਾ ਇਹ। ਉਹ ਇੱਦਾਂ ਹੀ ਹੁੰਦਾ ਹੁੰਦਾ ਜਦੋਂ ਆਪਾਂ ਨਾਨਕੇ ਆਈਦਾ ਸੀਗਾ ਅਤੇ ਸਵੇਰੇ ਉੱਠ ਜਾਈਦਾ ਸੀਗਾ ਅਤੇ ਰਾਤ ਨੂੰ ਵੀ ਸੌਣ ਦਾ ਨਹੀਂ ਸੀ ਪਤਾ ਹੁੰਦਾ ਅਤੇ ਨਾ ਨਹਾਉਣ ਦਾ ਪਤਾ ਹੁੰਦਾ। ਇਹ ਪਤਾ ਹੁੰਦਾ ਸੀ ਖਾਣਾ ਕੀ ਕੀ ਹੈ, ਵੀ ਆਹ ਬਣਾ ਲਓ, ਉਹ ਬਣਾ ਲਓ। ਜਿਵੇਂ ਨਾਨੀ ਹੁੰਦੀ ਸੀ ਨਾ, ਬਥੇਰੀਆਂ ਚੀਜ਼ਾਂ ਬਣਾਉਂਦੀ ਸੀਗੀ। ਅੱਗੋਂ ਇੱਦਾਂ ਆਲੂ ਵਾਲੇ ਪਰੌਂਠੇ ਦਾ ਫਿਰ ਪੱਕਾ ਹੀ ਹੈ ਕੰਮ।
ਦੋ ਹਾਂ ਦੋ, ਕੋਈ ਨੀ, ਸ਼ੇਪ ਬਣ ਲੈਣ ਦੋ ਉਹਨੂੰ ਥੋੜਾ।
ਤੂੰ ਵੀ ਇੱਦਾਂ ਜਾਂਦੀ ਹੁੰਦੀ ਸੀ ਨਿੱਕੇ ਹੁੰਦੇ ਛੁੱਟੀਆਂ 'ਚ? ਤੂੰ ਕਿੱਥੇ ਜਾਂਦੀ ਸੀ?
ਮਾਸੀ ਦੇ।
ਮਾਸੀਆਂ ਦੇ ਵੀ ਜਾਂਦੇ ਸੀ ਆਪਾਂ, ਪਰ ਜ਼ਿਆਦਾ ਨਾਲ ਸਾਰੇ ਇਕੱਠੇ ਇੱਧਰ ਹੁੰਦੇ ਸੀਗੇ।
ਹੂੰ।
ਮਾਸੀਆਂ ਦੇ ਨਿਆਣੇ ਸਾਰੇ ਇਕੱਠੇ ਹੋ ਕੇ ਨਾ ਇੱਧਰ ਤੰਗ ਕਰਨ ਆਉਂਦੇ ਸੀਗੇ।
ਉਹਨੂੰ ਨਾ ਦਰਵਾਜ਼ਾ ਭੇੜ ਦੋ, ਉਹਨੇ ਜਾਨ ਖਾ ਲੈਣੀ ਆ।
ਕਿੱਥੇ ਰੱਖੀ ਆ?
ਅੰਦਰ ਹੀ ਆ, ਬਟ ਉਹ ਨਾ ਅੰਦਰਲਾ ਦਰਵਾਜ਼ਾ ਖੁੱਲ ਗਿਆ ਹੋਣਾ।
ਉਹ ਤੈਨੂੰ ਲੱਭਦੀ ਆ ਕਦੋਂ ਦੀ, ਚੂ ਚੂ ਕਰੀ ਜਾਂਦੀ ਉਹ।
ਉਧਰ ਵੀ ਦਿਖਾ ਕੇ ਆਓ ਸਾਰਾ ਮੱਝਾਂ।
ਪਰੌਂਠੇ ਹੈਂ?
ਮੱਝਾਂ ਵੀ ਦਿਖਾ ਕੇ ਆਓ ਉਧਰ।
ਹਾਂ, ਉੱਧਰ ਦਿਖਾ ਦਿੰਦਾ। ਪਰੌਂਠੇ ਆਪਣੇ ਹੋ ਰਹੇ ਤਿਆਰ ਅਤੇ ਇਸ ਤੋਂ ਬਾਅਦ ਆਪਾਂ ਕਰਾਂਗੇ ਬ੍ਰੇਕਫਾਸਟ। 11 ਵੱਜ ਗਿਆ ਸਵੇਰ ਦੇ, ਸਵੇਰ ਦੇ 11 ਵੱਜ ਗਏ। ਇਹ ਜਿਹੜਾ ਖੁੱਲ੍ਹਾ ਡੁੱਲਾ ਮਾਹੌਲ ਆ ਨਾ, ਇਹ ਬੰਦਾ ਮਿਸ ਕਰਦਾ ਹੀ ਆ। ਪਿੰਡ ਦਾ ਮਾਹੌਲ ਤਾਂ ਹਮੇਸ਼ਾ ਹੀ ਬੰਦਾ ਬਹੁਤ ਯਾਦ ਆਉਂਦੀ ਆ ਇੱਦਾਂ ਦੀ। ਹਾਂ, ਮੱਝਾਂ। ਹਾਲਾਂਕਿ ਆ ਇੱਧਰ ਵੀ ਸਾਰਾ ਮਾਹੌਲ ਆ, ਪਿੱਪਲ, ਪਿੱਪਲ ਦਾ ਦਰਖਤ, ਹਰੇਕ ਸੁਵਿਧਾ ਆ, ਪਰ ਪਿੰਡ ਦੇ ਵਿੱਚ ਸ਼ਾਂਤੀ। ਹਾਲਾਂਕਿ ਮੱਝਾਂ ਰੱਖੇ ਆ, ਡੰਗਰ ਰੱਖੇ ਆ, ਇਹਨਾਂ ਦਾ ਕੰਮ ਵੀ ਬਹੁਤ ਜ਼ਿਆਦਾ ਹੁੰਦਾ। ਸਵੇਰੇ 4 ਵਜੇ ਸ਼ੁਰੂ ਹੋ ਜਾਂਦਾ ਇਹਨਾਂ ਦਾ ਕੰਮ। ਪਰ ਜਿਹੜਾ ਸਕੂਨ ਹੈ ਨਾ ਇੱਥੇ, ਉਹ ਤਾਂ ਫਿਰ ਇੱਥੇ ਹੀ ਹੈ। ਸ਼ਹਿਰੀ ਲਾਈਫ ਦੇ ਵਿੱਚ ਜੋਬ ਕਰਦੇ ਹਾਂ, ਆਉਂਦੇ ਜਾਂਦੇ ਹਾਂ, ਹੱਸਦੇ ਖੇਡਦੇ ਵੀ ਹਾਂ, ਪਰ ਉਹ ਸਕੂਨ ਨਹੀਂ ਹੁੰਦਾ ਦਿਲ ਦੇ ਅੰਦਰ ਜਿਹੜਾ ਪਿੰਡ ਦੇ ਵਿੱਚ ਆ ਕੇ ਹੁੰਦਾ ਹੈ।
ਸਮਝ ਸਕਦਾ ਸ਼ਾਂਤੀ ਹੈ ਇੱਥੇ ਦੀ, ਕੋਈ ਟਰੈਫਿਕ ਨਹੀਂ, ਕੋਈ ਕੁਛ ਨਹੀਂ। ਕੰਮਾਂ ਕਾਰਾਂ ਲਈ ਬਾਹਰ ਜਾਣਾ ਤਾਂ ਪੈਂਦਾ ਆ। ਚਲੋ ਇਹ ਸਭ ਨੂੰ ਪਤਾ ਹੀ ਆ ਸ਼ਹਿਰੀ ਲਾਈਫ ਕਿਹੋ ਜਿਹੀ ਆ, ਪਿੰਡ ਦੀ ਕਿਹੋ ਜਿਹੀ ਆ। ਫਿਲਹਾਲ ਆਪਾਂ ਪਰੌਂਠਿਆਂ 'ਤੇ ਕੰਸੰਟਰੇਟ ਕਰਦੇ ਹਾਂ। ਪਰੌਂਠੇ ਹੋ ਗਏ ਤਿਆਰ।
ਤੇ ਫਿਰ ਆਪਾਂ ਇੱਥੇ ਹੀ ਆਉਣਾ ਵਾਪਸ।
ਲਓ ਜੀ, ਆਲੂ ਵਾਲੇ ਪਹਿਲਾਂ ਕਿਹਨੂੰ ਖਵਾਉਣੇ ਆ? ਮੈਨੂੰ?
ਨਹੀਂ, ਪਹਿਲਾਂ
ਪਹਿਲਾਂ ਵੱਡਿਆਂ ਨੂੰ ਖਵਾਵਾਂਗੇ, ਮਾਮਾ ਮਾਮੀ, ਉਦੋਂ ਬਾਅਦ ਮੰਮੀ ਡੈਡੀ, ਫੇਰ ਸਾਡੀ ਵਾਰੀ। ਓਨਾ ਚਿਰ ਉਹ ਵੀ ਬਣਾ ਲੂਗਾ ਹੈਰੀ।
ਉਹ ਦਰਵਾਜ਼ਾ ਬੰਦ ਕਰ ਰਹਾ, ਉਹ ਵਿਚਾਰੀ ਉਹਨਾਂ ਨੂੰ ਵੀ ਪਰੇਸ਼ਾਨ ਕਰੇਗੀ ਭੌਂਕ ਭੌਂਕ ਕੇ।
ਕਿਹੜਾ ਦਰਵਾਜ਼ਾ ਬੰਦ ਕਰਨਾ?
ਜਾਲੀ ਵਾਲਾ ਬੰਦ ਆ ਨਾ, ਅੰਦਰਲਾ ਵੀ ਕਰ ਦੋ, ਫਿਰ ਉਹਨੂੰ ਦਿਖੇਗਾ ਨਹੀਂ ਬਾਹਰਲਾ।
ਪਹਿਲਾਂ ਇਹਦਾ ਹੀ ਮੈਂ ਜੂੜ, ਇਹਦੇ ਹੀ ਜੂੜ ਵੱਢੀਏ ਪਹਿਲਾਂ। ਕੀ ਬਿਮਾਰੀ ਤੈਨੂੰ? ਜਾਣਾ ਨਹੀਂ ਕਾਕੇ, ਜਾਣਾ ਨਹੀਂ ਕਿਤੇ। ਬਾਹਰ ਦਾ ਗੇਟ ਖੁੱਲ੍ਹਾ ਆ, ਇੱਥੇ ਹੀ ਰਹਿਣਾ, ਇੱਧਰੋਂ ਜਾਣਾ ਨਹੀਂ, ਠੀਕ ਆ? ਉੱਧਰ ਨਾ ਗੇਟ ਬਾਹਰ ਲੱਗਿਆ ਹੋਇਆ, ਉੱਧਰ ਜਾ ਕੇ ਉਹ ਗੇਟ ਖੁੱਲ੍ਹਾ ਆ। ਜੇ ਕਿਤੇ ਬਾਹਰ ਚਲੀ ਗਈ ਫੇਰ ਇਹਨੇ ਲੱਭਣਾ ਨੀਗਾ, ਇਸ ਕਰਕੇ ਇਹ ਕਿੱਥੇ ਆ? ਹਾਂ ਪੁੱਤ, ਖਾਣ ਲੱਗ ਪਿਆ ਰੋਟੀ ਤੂੰ? ਹੈਲੋ ਕਰਦੇ ਸਾਰਿਆਂ ਨੂੰ, ਹੈਲੋ ਕਰਦੇ ਆ, ਸਤਿ ਸ੍ਰੀ ਅਕਾਲ ਕਰਦੇ ਸਾਰਿਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਟਿਕ ਕੇ ਰੋਟੀ ਖਾ ਲਾ ਪਹਿਲਾਂ, ਰੋਟੀ ਖਾ ਲਾ ਟਿਕ ਕੇ। ਚੱਲ ਚੱਲ ਅੰਦਰ ਹੀ ਰਹਿ ਤੂੰ ਹੁਣ। ਚੱਲ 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 ਚੱਲ, ਸ਼ਾਬਾਸ਼ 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 ਸ਼ਾਬਾਸ਼, ਤੂੰ ਵੀ ਰੋਟੀ ਖਾ ਜਾ ਕੇ। ਚੱਲ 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 ਚੱਲ, ਸ਼ਾਬਾਸ਼। ਆਹ ਨਿੱਕੇ ਭਰਾ ਦੇ ਮੁੰਡੇ ਦੀ ਥਾਰ।
ਚਾਰ ਜਣੇ ਹੈ ਨਾ, ਮੰਮੀ ਡੈਡੀ।
ਰੋਟੀਆਂ ਪਰੌਂਠੇ ਵਰਤਾਨ ਦਾ ਟਾਈਮ ਆ ਗਿਆ, ਚੱਕੋ ਜੀ ਪੁੱਤ।
ਪੰਜ ਹੈ ਨਹੀਂ ਥਾਲੀ, ਅੱਛਾ ਪਈਆਂ ਨੇ ਉੱਪਰ।
ਪੈਰੋਂ ਬਾਅਦ ਹੀ ਜਾਣਾ ਨਾ। ਕਿੱਥੇ? ਉੱਥੇ ਚੰਡੀਗੜ੍ਹ।
ਆਪਾਂ ਜਾਣਾ ਨਹੀਂ ਅੱਜ।
ਛੁੱਟੀ ਹੈ?
ਹਾਂ।
ਚਲੋ ਫਿਰ ਦੁਪਹਿਰੇ ਬਣਾਵਾਂਗੀ ਤੁਹਾਡੇ ਵਾਸਤੇ।
ਸ਼ਾਮ ਨੂੰ।
ਸ਼ਾਮ ਨੂੰ ਬਣਾ
ਇੰਨੀ ਗਰਮੀ ਕੀ ਬਣਾਉਣਾ?
ਕੀ? ਕੀ?
ਤੰਦੂਰੀ ਪ੍ਰਸ਼ਾਦੇ।
ਖੋਲ੍ਹੋ ਦਰਵਾਜ਼ਾ।
ਵਰਤਾਨ ਲੱਗੇ ਆ ਹੁਣ ਆਪਾਂ ਪ੍ਰਸ਼ਾਦੇ, ਪਹਿਲਾਂ ਵੱਡਿਆਂ ਨੂੰ। ਓਨਾ ਚਿਰ ਇੱਧਰ ਵੀ ਦਿਖਾ ਦਈਏ ਪਿੰਡ ਦਾ ਮਾਹੌਲ। ਇੱਧਰ ਵੀ ਖੁੱਲ੍ਹੀ ਡੁੱਲੀ ਜਗ੍ਹਾ ਜਿਵੇਂ। ਆਹ ਤਾਂ ਤੁਹਾਨੂੰ ਪਤਾ ਹੀ ਹੈ CD 100, ਇਹ ਧੁੱਪੇ ਖੜ੍ਹ ਖੜ੍ਹ ਕੇ ਇਹਦੀ ਦੁਰਗਤੀ ਹੋਈ ਪਈ ਆ। ਇੰਨਾ ਘੈਂਟ ਮੋਟਰਸਾਈਕਲ ਆ ਯਾਰ, ਇੱਦਾਂ ਕਾਹਤੋਂ ਰੱਖਿਆ ਇਹ? ਖੈਰ, ਤੇ ਆਹ ਕੀ ਚੀਜ਼ ਉੱਗੀ ਆ ਓਏ? ਖਾਲੀ ਹੋ ਗਿਆ ਤਾਂ। ਅਨਾਰ ਉੱਗੇ ਆ।
ਅਨਾਰ ਹਜੇ ਕੱਚੇ ਆ, ਪੱਕਣਗੇ ਨਾ ਫਿਰ ਖਾਣ ਜੋਗੇ ਹੋਣਗੇ। ਕਿੰਨੀ ਸ਼ਾਨਦਾਰ ਤੇ ਖੁੱਲ੍ਹੀ ਡੁੱਲੀ ਜਗ੍ਹਾ। ਸ਼ਹਿਰਾਂ ਦੇ ਵਿੱਚ ਇੱਕ ਦੋ ਕਮਰੇ ਦੇ ਵਿੱਚ ਰਹਿੰਦਾ ਬੰਦਾ, ਉਹਦੇ 'ਚ ਹੀ ਨੌਕਰੀਆਂ ਕਰ ਕਰਕੇ ਸਾਰੀ ਜ਼ਿੰਦਗੀ ਕੱਟ ਲੈਂਦਾ। ਅਤੇ ਪਿੰਡਾਂ ਦੇ ਵਿੱਚ ਥੋੜ੍ਹਾ ਖੁੱਲ੍ਹਾ ਡੁੱਲਾ ਮਾਹੌਲ ਹੁੰਦਾ। ਸ਼ੁਰੂ 'ਚ ਰਹੇ ਵੀ ਆਪਾਂ ਇੱਦਾਂ ਹੀ ਆ, ਅਤੇ ਇਸ ਕਰਕੇ ਚੰਗਾ ਲੱਗਦਾ ਮਾਹੌਲ ਜਦੋਂ ਆਪਾਂ ਆਉਂਦੇ ਹਾਂ।
ਉਹ ਜਦੋਂ ਆਪਾਂ ਪਹਿਲਾਂ ਆਏ ਸੀ।
ਹਾਂ, ਰਸੋਈ 'ਤੇ ਖੜ੍ਹੇ ਖੜ੍ਹੇ ਮੈਨੂੰ ਪਸੀਨੋ ਪਸੀਨੀ ਹੋ ਗਿਆ ਮੈਂ।
ਹੁੰਦੀ ਹੈ ਨਾ।
ਤੇ ਇਹ ਕਿਵੇਂ ਬਣਾਉਂਦੀਆਂ ਪਈਆਂ ਰੋਟੀਆਂ?
ਮੈਂ ਤੇ ਅੱਜ ਬਣਾ ਰਹੀ ਹਾਂ, ਜਿਹੜੀ ਉਹ ਪਿਛਲੇ 1 ਮਹੀਨੇ ਤੋਂ ਲੱਗੀ ਉਹ।
ਉਹ ਸਾਰੀ ਜਨਾਨੀਆਂ ਨੂੰ ਉਹਨਾਂ ਤਾਂ ਬਸ ਸਲਾਮ ਹੀ ਆ ਜਿਹੜੇ ਇੰਨੀ ਗਰਮੀ ਦੇ ਵਿੱਚ ਰੋਟੀਆਂ ਬਣਾਉਂਦੀਆਂ ਨੇ। ਹਜੇ ਸ਼ਾਮ ਦੀ ਪਤਾ ਕੀ ਪਲੈਨਿੰਗ ਚੱਲਦੀ ਪਈ ਆ? ਸ਼ਾਮ ਨੂੰ ਤੰਦੂਰ ਭਖਾਣਾ ਆ।
ਮੰਮੀ, ਮੇਰਾ ਕਾਕਾ ਮੇਰਾ ਪੈਰ
ਆਈ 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 ਰੋਟੀ ਖਾਇਆ
ਬਾਹਰ ਤਾਂ ਨਹੀਂ ਆ ਗਈ? ਉਦੇ ਉਦੇ ਬਾਹਰ ਤਾਂ ਨਹੀਂ ਆਈ ਕੋਕੋ?
ਪੈਰ ਤੇ ਕੋਲ। ਨਹੀਂ ਨਹੀਂ,
ਅੰਦਰ ਹੀ ਆ।
ਤੇ ਨਾਲ ਸਬਜ਼ੀ ਕਿਹੜੀ?
ਨਾਲ ਸਬਜ਼ੀ ਤੁਸੀਂ ਦੱਸੋ ਕਿਹੜੀ ਖਾਓਗੇ?
ਹੁਣੇ ਪਲਾਨ ਬਣਾਉਂਦੇ ਸੀ, ਕੀ ਬਣਾਉਣਾ ਸੀਗਾ?
ਮਾਂ ਛੋਲਿਆਂ ਦੀ ਦਾਲ ਨਾਲ ਆਲੂ ਪਕੌੜੇ।
ਮੈਂ ਤਾਂ ਵੈਸੇ ਆਹੀ ਸਬਜ਼ੀ ਖਾਊਂਗਾ, ਇਹਦਾ ਆਲੂ ਤੇ ਪਕੌੜੇ ਬੜੇ ਵਧੀਆ ਲੱਗਣੇ ਤੰਦੂਰੀ ਰੋਟੀ ਨਾਲ। ਹੁਣ ਤੂੰ ਗਾਹ ਤਾਂ ਪਾ ਹੀ ਰਿਹਾ ਹੁਣ ਚੰਗੀ ਤਰ੍ਹਾਂ, ਫਿਰ ਸਾਰੇ ਦੇ ਕੰਨ ਪਾੜ ਹੀ ਦੇ ਅੱਜ। ਆਲੂ ਵਾਲੇ ਪਰੌਂਠੇ।
ਥੋੜਾ ਚਾਹੀਦਾ ਬਸ ਬਹੁਤ।
ਸਾਰਿਆਂ ਨੂੰ ਖਵਾ ਕੇ ਰੋਟੀ, ਹੁਣ ਇਹਨਾਂ ਦੀ ਵਾਰੀ।
ਵਧੀਆ ਸਗੋਂ। ਉਹਨੂੰ ਡੂਮਣਾ ਕਹਿੰਦੇ ਆ। ਨਾ ਹੱਥ ਲਾਓ। ਵਾਹ ਵਾਹ, ਇਹ ਤੇ ਦੂਜਾ ਆ ਪੀਲਾ ਮਧੂਮੱਖੀ, ਉਹਦਾ ਧਮੋੜੀਆਂ ਵਾਲਾ ਛੱਤਾ। ਤੁਸੀਂ ਕੀ ਕਹਿੰਦੇ ਹੋ? ਤੁਸੀਂ ਪਹਿਲਾਂ ਕੀ ਕਿਹਾ?
ਮਾਖੋ ਦੀ ਮੱਖੀ।
ਮਾਖੋ ਦੀ ਮੱਖੀ। ਮੈਂ ਆਪਾਂ ਬੋਲਦੇ ਆ ਧਮੋੜੀ।
ਧਮੋੜੀ।
ਧਮੋੜੀ। ਤੂੰ ਨਾ ਕੋਕੋ ਜਿੰਨੀ ਵਾਰੀ ਅੱਜ ਭੱਜਣ ਦੀ ਕੋਸ਼ਿਸ਼ ਕੀਤੀ ਆ, ਮੈਂ ਸੱਚੀ ਉਹ ਬਾਹਰ ਕੱਢ ਦੇਣੀ ਆ। ਪਾ ਦੋ ਪਾਣੀ।